ਇਲਾਹਾਬਾਦ ਹਾਈਕੋਰਟ ਦੇ ਫੈਸਲੇ ਔਰਤਾਂ ਵਿਰੋਧੀ ਤੇ ਸੰਘ ਪੱਖੀ ਕਿਉਂ? ਸਾਥੀਓ, ਅਦਾਰਾ inqlabi sada rahh ਵਿੱਚ ਤੁਹਾਡਾ ਸਵਾਗਤ ਹੈ। ਮਾਰਚ ਅਤੇ ਅਪ੍ਰੈਲ ਮਹੀਨੇ ਦੌਰਾਨ ਇਲਾਹਾਬਾਦ ਹਾਈਕੋਰਟ ਦੁਆਰਾ ਦੋ ਕੇਸਾਂ ਵਿੱਚ ਵਿਵਾਦਤ ਟਿੱਪਣੀਆਂ ਅਤੇ ਫੈਸਲੇ ਕੀਤੇ ਗਏ, ਜੋ ਕਿ ਸਥਾਪਿਤ ਕਾਨੂੰਨਾਂ ਅਤੇ ਸੁਪਰੀਮ ਕੋਰਟ ਦੇ ਫੈਸਲਿਆਂ ਦੀ ਸ਼ਰੇਆਮ ਉਲੰਘਣਾ ਹੈ। ਪਹਿਲਾ ਕੇਸ ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਵਿੱਚ ਇਲਾਹਾਬਾਦ ਹਾਈਕੋਰਟ ਦੇ ਜੱਜ ਨੇ ਇੱਕ ਬਾਰਾਂ ਸਾਲਾ ਬੱਚੀ ਦੇ ਕੇਸ, ਜਿਸ ਵਿੱਚ ਦੋ ਲੜਕੀਆਂ ਦੁਆਰਾ ਉਸ ਬੱਚੀ ਦੀਆਂ ਛਾਤੀਆਂ ਨੂੰ ਫੜਿਆ ਅਤੇ ਸਲਵਾਰ ਦਾ ਨਾਲਾ ਤੋੜਨ ਦੀ ਕੋਸ਼ਿਸ਼ ਦੇ ਨਾਲ-ਨਾਲ ਪੁਲ ਦੇ ਥੱਲੇ ਖਿੱਚਣ ਦੀ ਕੋਸ਼ਿਸ਼ ਕੀਤੀ ਗਈ, ਨਾਲ ਸੰਬੰਧਿਤ ਹੈ। ਜੱਜ ਨੇ ਇਸ ਕੇਸ ਨੂੰ ਸਿਰਫ਼ ਔਰਤ ਦਾ ਅਪਮਾਨ ਕਹਿ ਕੇ ਦੋਸ਼ੀਆਂ ਉੱਪਰ ਬਲਾਤਕਾਰ ਕਰਨ ਦੀ ਕੋਸ਼ਿਸ਼ ਦੇ ਕੇਸ ਦੀ ਨੂੰ ਮਹਿਜ਼ ਛੇੜਛਾੜ ਦੇ ਕੇਸ ਵਿੱਚ ਤਬਦੀਲ ਕਰ ਦਿੱਤਾ। ਇਸੇ ਤਰ੍ਹਾਂ ਪੰਦਰਾਂ ਅਪ੍ਰੈਲ ਨੂੰ ਇਲਾਹਾਬਾਦ ਹਾਈਕੋਰਟ ਇੱਕ ਹੋਰ ਕੇਸ ਵਿੱਚ ਇੱਕ ਕਾਲਜ ਵਿਦਿਆਰਥਣ ਨਾਲ ਬਲਾਤਕਾਰ ਦੇ ਦੋਸ਼ੀ ਨੂੰ ਇਹ ਕਹਿ ਕੇ ਜ਼ਮਾਨਤ ਦੇ ਦਿੱਤੀ ਕਿ ਪੀੜਤ ਲੜਕੀ ਨੇ ਖੁਦ ਹੀ ਮੁਸੀਬਤ ਨੂੰ ਸੱਦਾ ਦਿੱਤਾ। ਇਹਨਾਂ ਦੋਵਾਂ ਫੈਸਲਿਆਂ ਦੀ ਵੱਖ-ਵੱਖ ਸੀਨੀਅਰ ਵਕੀਲਾਂ, ਸਿਆਸੀ ਅਤੇ ਸਮਾਜਿਕ ਹਲਕਿਆਂ ਤੋਂ ਨਿੰਦਾ ਹੋਈ ਅਤੇ ਦੋਨਾਂ ਕੇਸਾਂ ਵਿੱਚ ਸੁਪਰੀਮ ਕੋਰਟ ਨੇ ਦਖਲ ਦੇ ਕੇ ਫੈਸਲੇ ਨੂੰ ਅਸੰਵੇਦਨਸ਼ੀਲ ਮੰਨਦੇ ਹੋਏ ਰੋਕ ਲਗਾ ਦਿੱਤੀ। ਨਾਬਾਲਿਗ ਬੱਚੀ ਦੇ ਕੇਸ ਦਾ ਅਜਿਹਾ ਫੈਸਲਾ ਕਰਨ ਵਾਲੇ ਜਸਟਿਸ ਮਿਸ਼ਰਾ ਨੇ ਇਸ ਕੇਸ ਦੀ ਵਿਆਖਿਆ ਕਰਦੇ ਹੋਏ ਕਿਹਾ ਕਿ ਦੋਸ਼ੀਆਂ ਵੱਲੋਂ ਇਹ ਅਪਰਾਧ ਦੀ ਤਿਆਰੀ ਸੀ, ਪਰ ਇਸ ਨੂੰ ਅਪਰਾਧ ਦੀ ਅਸਲੀ ਕੋਸ਼ਿਸ਼ ਨਹੀਂ ਕਿਹਾ ਜਾ ਸਕਦਾ। ਹੁਣ ਜੇਕਰ ਦੇਖੀਏ ਤਾਂ ਦੋਸ਼ੀ ਅਪਰਾਧ ਦੀ ਕੋਸ਼ਿਸ਼ ਲਈ ਹੀ ਉਸ ਅਪਰਾਧ ਦੀ ਤਿਆਰੀ ਕਰਦਾ ਹੈ। ਜੇਕਰ ਰਾਹਗੀਰਾਂ ਵੱਲੋਂ ਉਸ ਬੱਚੀ ਨੂੰ ਨਾ ਛੁਡਵਾਇਆ ਜਾਂਦਾ ਤਾਂ ਇਸ ਅਪਰਾਧ ਨੂੰ ਅੰਜਾਮ ਦਿੱਤਾ ਜਾਣਾ ਸੀ। ਇਲਾਹਾਬਾਦ ਹਾਈਕੋਰਟ ਦੇ ਵੱਖ-ਵੱਖ ਜੱਜਾਂ ਦੁਆਰਾ ਇਹਨਾਂ ਦੋਹਾਂ ਫੈਸਲਿਆਂ ਤੋਂ ਤੋਂ ਪਹਿਲਾਂ ਵੀ ਧਰਮ ਪਰਿਵਰਤਨ, ਲਵ ਜਿਹਾਦ ਸੰਬੰਧੀ ਕੇਸਾਂ ਵਿੱਚ ਫੈਸਲੇ ਦੀ ਭਾਵਨਾ ਦੀ ਬਜਾਏ ਹਿੰਦੂਤਵ ਦੀ ਸਿਆਸਤ ਤੋਂ ਪ੍ਰੇਰਿਤ ਕੀਤੇ ਗਏ ਇਹ ਦੋਵੇਂ ਫੈਸਲੇ ਵੀ ਔਰਤਾਂ ਲਈ ਸਾਡੇ ਸਮਾਜ ਵਿੱਚ ਲਗਾਤਾਰ ਸੁੰਗੜ ਰਹੀ ਜਮਹੂਰੀਅਤ ਨੂੰ ਹੋਰ ਪੱਕਿਆਂ ਕਰਨ ਵਾਲੇ ਹਨ। ਜੇਕਰ ਅਸੀਂ ਇਤਿਹਾਸ ਵੱਲ ਝਾਤੀ ਮਾਰੀਏ ਤਾਂ ਮਥੁਰਾ ਕੇਸ ਉੱਨੀ ਸੌ ਛਿਹੱਤਰ, ਭੰਵਰੀ ਦੇਵੀ ਕੇਸ ਉੱਨੀ ਸੌ ਬਾਨਵੇਂ, ਫੂਲਮਨੀ ਕੇਸ ਅਠਾਰਾਂ ਸੌ ਨੱਬੇ, ਗੀਤਾ ਹਰੀਹਰਨ ਰਾਏ ਕੇਸ ਉੱਨੀ ਸੌ ਨੜਿਨਵੇਂ ਅਤੇ ਇਸ ਤਰ੍ਹਾਂ ਦੇ ਔਰਤਾਂ ਨਾਲ ਸੰਬੰਧਿਤ ਬਹੁਤ ਕੇਸ ਹੋਏ ਹਨ, ਜਿਨ੍ਹਾਂ ਵਿੱਚ ਔਰਤਾਂ ਨੂੰ ਨਿਆਂ ਦੇਣ ਦੀ ਬਜਾਏ ਉਹਨਾਂ ਨਾਲ ਹੋਏ ਧੱਕੇ ਲਈ ਉਹਨਾਂ ਨੂੰ ਹੀ ਜ਼ਿੰਮੇਵਾਰ ਦੱਸਿਆ ਗਿਆ। ਪਰ ਇਲਾਹਾਬਾਦ ਹਾਈਕੋਰਟ ਦੇ ਇਸ ਫੈਸਲੇ ਉੱਪਰ ਸੁਪਰੀਮ ਕੋਰਟ ਦੇ ਜਸਟਿਸ ਬੀ ਆਰ ਗਵਈ ਦੀ ਅਗਵਾਈ ਵਾਲੇ ਬੈਂਚ ਦੁਆਰਾ ਇਸ ਫੈਸਲੇ ਨੂੰ ਪੂਰੀ ਤਰ੍ਹਾਂ ਅਣਮਨੁੱਖੀ ਅਤੇ ਸੰਵੇਦਨਸ਼ੀਲ ਫੈਸਲਾ ਕਰਾਰ ਦਿੱਤਾ।
ਜਿੱਥੇ ਇਹ ਫੈਸਲੇ ਸਮੁੱਚੇ ਸਮਾਜ ਵਿੱਚ ਔਰਤਾਂ ਲਈ ਪਈ ਪਿਤਰ-ਸੱਤਾਤਮਕ ਸੋਚ ਨੂੰ ਪੱਠੇ ਪਾਉਣ ਵਾਲਾ ਹੈ, ਦੂਜੇ ਪਾਸੇ ਨਿਆਂ ਨਾਲ ਵੀ ਕੋਝਾ ਮਜ਼ਾਕ ਹੈ। ਜਿੱਥੇ ਨਾਬਾਲਿਗ ਬੱਚੀ ਦੇ ਕੇਸ ਵਿੱਚ ਇਹ ਪੋਕਸੋ ਐਕਟ ਦੀ ਧਾਰਾ ਸੱਤ ਦੀ ਸ਼ਰੇਆਮ ਉਲੰਘਣਾ ਕਰਦਾ ਹੈ, ਜਿਸ ਤਹਿਤ ਬੱਚੇ ਨੂੰ ਕਿਸੇ ਵੀ ਤਰੀਕੇ ਦੇ ਨਾਲ ਛੂਹਣ ਨੂੰ ਜਿਨਸੀ ਇਰਾਦੇ ਨਾਲ ਸੰਬੰਧਿਤ ਹੀ ਮੰਨਿਆ ਜਾਵੇਗਾ ਅਤੇ ਇਸ ਦੇ ਤਹਿਤ ਦੋਸ਼ੀਆਂ ਨੂੰ ਸਜ਼ਾ ਅਤੇ ਜੁਰਮਾਨੇ ਦੀ ਹਦਾਇਤ ਕਾਨੂੰਨਨ ਤੌਰ 'ਤੇ ਮੌਜੂਦ ਹੈ। ਇਲਾਹਾਬਾਦ ਹਾਈਕੋਰਟ ਦੇ ਇਹ ਫੈਸਲੇ ਜਸਟਿਸ ਵਰਮਾ ਕਮਿਸ਼ਨ ਦੀਆਂ ਗਾਈਡਲਾਈਨਜ਼ ਦੀ ਪੂਰੀ ਤਰ੍ਹਾਂ ਨਾਲ ਧੱਜੀਆਂ ਉਡਾਉਂਦੇ ਹਨ, ਜਿਸ ਤਹਿਤ ਔਰਤ ਦਾ ਪਿੱਛਾ ਕਰਨਾ, ਭੱਦੇ ਇਸ਼ਾਰੇ ਕਰਨੇ ਅਜਿਹਾ ਸਭ ਕੁਝ ਜਿਨਸੀ ਸ਼ੋਸ਼ਣ ਦੇ ਘੇਰੇ ਵਿੱਚ ਆਉਂਦਾ ਹੈ। ਕਾਨੂੰਨੀ ਵਿਵਸਥਾ ਹੋਣ ਦੇ ਬਾਵਜੂਦ ਸਾਡੇ ਇਹ ਸਮਝਣ ਦੀ ਜ਼ਰੂਰਤ ਹੈ ਕਿ ਔਰਤਾਂ ਪ੍ਰਤੀ ਅਜਿਹੀ ਸੰਵੇਦਨਹੀਨਤਾ ਦਾ ਸਰੋਤ ਕੀ ਹੈ। ਇਹ ਸੰਵੇਦਨਹੀਨਤਾ ਦਾ ਸਰੋਤ ਸਾਡੇ ਸਮਾਜ ਵਿਚਲੀ ਜਮਾਤੀ ਅਤੇ ਹੋਰ ਪੌੜੀਦਾਰ ਵੰਡਾਂ ਵਿੱਚ ਔਰਤਾਂ ਦੇ ਸਥਾਨ ਅਤੇ ਇਸ ਨੂੰ ਤੈਅ ਕਰਨ ਵਾਲੀ ਸੋਚ ਹੈ। ਇਹ ਸੋਚ ਸਾਡੇ ਸਮਾਜਿਕ ਸੱਭਿਆਚਾਰ ਅਤੇ ਰਾਜਨੀਤਿਕ ਸੰਬੰਧਾਂ ਵਿੱਚੋਂ ਸਾਫ਼-ਸਾਫ਼ ਨਜ਼ਰੀਂ ਪੈਂਦੀ ਹੈ। ਜਿਸ ਦਾ ਆਧਾਰ ਸਾਡੀ ਆਰਥਿਕਤਾ ਵਿੱਚ ਪਿਆ ਹੈ। ਇਹ ਪਿੱਤਰੀ ਸੋਚ, ਜਿਸ ਨੂੰ ਜਗੀਰੂ ਕਦਰਾਂ-ਕੀਮਤਾਂ ਦੀ ਪੂਰੀ ਤਰ੍ਹਾਂ ਨਾਲ ਹਮਾਇਤ ਹਾਸਲ ਹੈ, ਜਿਸ ਮੁਤਾਬਿਕ ਇਹ ਤੈਅ ਨਿਯਮ ਹੈ ਕਿ ਔਰਤਾਂ ਦਾ ਸਥਾਨ ਮਰਦਾਂ ਤੋਂ ਨੀਵਾਂ ਹੈ, ਇਸ ਲਈ ਮਰਦਾਂ ਦੁਆਰਾ ਔਰਤਾਂ ਉੱਪਰ ਹਰ ਤਰ੍ਹਾਂ ਦੀ ਹਿੰਸਾ ਨੂੰ ਸਹਿਜ ਰੂਪ ਵਿੱਚ ਹੀ ਪ੍ਰਵਾਨਗੀ ਮਿਲਦੀ ਹੈ। ਇਸੇ ਲਈ ਔਰਤਾਂ ਨੂੰ ਗਾਲ੍ਹਾਂ ਕੱਢਣਾ, ਸਰੀਰਕ ਹਿੰਸਾ ਨੂੰ ਇੱਕ ਆਮ ਵਰਤਾਰਾ ਮੰਨਿਆ ਜਾਂਦਾ ਹੈ। ਆਮ ਹੀ ਹੁੰਦੀ ਛੇੜਛਾੜ ਜਿਵੇਂ ਅੱਖ ਮਾਰਨਾ, ਚੂੰਡੀ ਵੱਢਣਾ, ਭੱਦੇ ਇਸ਼ਾਰੇ ਕਰਨਾ ਆਦਿ ਨੂੰ ਸਾਡਾ ਸਮਾਜ ਬਹੁਤ ਹੀ ਸਹਿਜ ਰੂਪ ਵਿੱਚ ਲੈਂਦਾ ਹੈ। ਅਜਿਹਾ ਸੱਭਿਆਚਾਰ ਜਿਸ ਦੀ ਜੜ੍ਹ ਸਾਡੇ ਆਰਥਿਕ ਸਮਾਜਿਕ ਢਾਂਚੇ ਵਿੱਚ ਹੈ, ਜਿਸ ਵਿੱਚ ਅਰਧ ਜਗੀਰੂ ਪੈਦਾਵਾਰੀ ਰਿਸ਼ਤੇ ਹਨ। ਇਹਨਾਂ ਪੈਦਾਵਾਰੀ ਰਿਸ਼ਤਿਆਂ ਮੁਤਾਬਿਕ ਹੀ ਸਮਾਜਿਕ ਨਿਯਮਾਵਲੀ ਤੈਅ ਹੁੰਦੀ ਹੈ। ਅਦਾਲਤਾਂ ਵੀ ਇਸ ਸਮਾਜ ਤੋਂ ਟੁੱਟੀ ਹੋਈ ਸੰਸਥਾ ਨਹੀਂ ਅਤੇ ਦੂਜੇ ਪਾਸੇ ਸਾਡੇ ਸਮਾਜ ਵਿੱਚ ਜਮਹੂਰੀਅਤ ਅਸਲੀ ਨਾ ਹੋਣ ਕਰਕੇ ਇਹਨਾਂ ਸੰਸਥਾਵਾਂ ਵਿੱਚ ਵੀ ਨਿਆਂ ਦੇ ਨਾਂ 'ਤੇ ਕੋਝੇ ਮਜ਼ਾਕ ਹੁੰਦੇ ਹਨ। ਦੂਜਾ, ਸਾਡੇ ਦੇਸ਼ ਵਿੱਚ ਭਾਜਪਾ ਦੇ ਹਕੂਮਤ ਵਿੱਚ ਆਉਣ ਤੋਂ ਬਾਅਦ ਦੇਸ਼ ਵਿੱਚ ਹਿੰਦੂਤਵੀ ਫਾਸ਼ੀਵਾਦ ਦਾ ਖ਼ਤਰਾ ਲਗਾਤਾਰ ਵੱਧਦਾ ਜਾ ਰਿਹਾ ਹੈ। ਭਾਜਪਾ ਦੁਆਰਾ ਦੇਸ਼ ਨੂੰ ਸਾਮਰਾਜੀ ਹਿੱਤਾਂ ਅਤੇ ਹਿੰਦੂਤਵੀ ਸੋਚ ਦੀਆਂ ਲੀਹਾਂ ਉੱਪਰ ਤੋਰਨ ਦੇ ਅਟੁੱਟ ਯਤਨ ਲਗਾਤਾਰ ਜਾਰੀ ਹਨ। ਭਾਜਪਾ ਦੇਸ਼ ਵਿੱਚ ਮਨੁਸਮ੍ਰਿਤੀ ਆਧਾਰਿਤ ਸਮਾਜਿਕ ਵਿਧਾਨ ਨੂੰ ਲਾਗੂ ਕਰਨਾ ਚਾਹੁੰਦੀ ਹੈ। ਮਨੁਸਮ੍ਰਿਤੀ, ਜੋ ਕਿ ਔਰਤਾਂ ਅਤੇ ਦਲਿਤਾਂ ਨੂੰ ਪਸ਼ੂਆਂ ਦੇ ਬਰਾਬਰ ਦੀ ਥਾਂ ਦਿੰਦੀ ਹੈ। ਫਾਸ਼ੀਵਾਦੀ ਤਾਕਤਾਂ ਅਕਸਰ ਰੂੜੀਵਾਦੀ ਲਿੰਗਕ ਨਿਯਮਾਂ ਅਤੇ ਪਿੱਤਰੀ ਸੋਚ ਮੁਤਾਬਕ ਹੀ ਔਰਤਾਂ ਦੀ ਭੂਮਿਕਾ ਨੂੰ ਤੈਅ ਕਰਦੇ ਹਨ। ਔਰਤ ਦੀ ਪਛਾਣ ਨੂੰ ਮਹਿਜ਼ ਪਤਨੀ ਅਤੇ ਮਾਂ ਦੇ ਤੌਰ 'ਤੇ ਹੀ ਦੇਖਦੇ ਹਨ। ਅਜਿਹੇ ਮਾਹੌਲ ਵਿੱਚ ਔਰਤਾਂ ਦੇ ਆਜ਼ਾਦੀ ਅਤੇ ਹੱਕਾਂ ਨੂੰ ਸੀਮਤ ਕਰ ਦਿੱਤਾ ਜਾਂਦਾ ਹੈ ਅਤੇ ਫਾਸ਼ੀਵਾਦੀ ਤਾਕਤਾਂ ਅਕਸਰ ਮਰਦਾਵੀ ਤਾਕਤ ਦੀ ਹੀ ਆਕਰਸ਼ਕ ਰੂਪ ਵਿੱਚ ਪੇਸ਼ ਕਰਦਾ ਹੈ। ਭਾਜਪਾ ਦੁਆਰਾ ਦੋ ਹਜ਼ਾਰ ਦੋ ਵਿੱਚ ਗੁਜਰਾਤ ਅਤੇ ਦੋ ਹਜ਼ਾਰ ਸੋਲਾਂ ਤੋਂ ਬਾਅਦ ਉੱਤਰ ਪ੍ਰਦੇਸ਼ ਨੂੰ ਆਪਣੇ ਏਜੰਡੇ ਦੀ ਪ੍ਰਯੋਗਸ਼ਾਲਾ ਬਣਾਇਆ ਹੋਇਆ ਹੈ। ਇਲਾਹਾਬਾਦ ਹਾਈਕੋਰਟ ਦੇ ਔਰਤਾਂ ਸੰਬੰਧੀ ਕੇਸਾਂ ਵਿੱਚ ਕੀਤੇ ਫੈਸਲਿਆਂ ਨੂੰ ਸਾਨੂੰ ਹਿੰਦੂਤਵੀ ਫਾਸ਼ੀਵਾਦ ਦੇ ਏਜੰਡੇ ਦੀ ਅਮਲਦਾਰੀ ਨਾਲ ਹੀ ਜੋੜ ਕੇ ਦੇਖਣਾ ਚਾਹੀਦਾ ਹੈ। ਇਹ ਫੈਸਲੇ ਉਸ ਏਜੰਡੇ ਦੀ ਲਗਾਤਾਰਤਾ ਦਾ ਹੀ ਹਿੱਸਾ ਹੈ। ਇਸੇ ਲਈ ਸਮੂਹ ਇਨਸਾਫ਼ ਪਸੰਦ ਅਤੇ ਜਮਹੂਰੀ ਲੋਕਾਂ ਨੂੰ ਅਜਿਹੇ ਫੈਸਲਿਆਂ ਵਿਰੁੱਧ ਡਟਣ ਦੀ ਜ਼ਰੂਰਤ ਹੈ। ਇਹ ਲੇਖ ਇਸਤਰੀ ਜਾਗ੍ਰਿਤੀ ਮੰਚ ਦੀ ਜਨਰਲ ਸਕੱਤਰ ਅਮਨਦੀਪ ਕੌਰ ਦਿਓਲ ਵੱਲੋਂ। ਧੰਨਵਾਦ।